ਦੀਵਾਲੀ ਦੇ ਦਿਨ ਜਿੱਥੇ ਪੂਰਾ ਪੰਜਾਬ ਖੁਸ਼ੀ ਤੇ ਰੋਸ਼ਨੀ ਵਿੱਚ ਰੰਗਿਆ ਹੋਇਆ ਸੀ ਉੱਥੇ ਹੀ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਸੁਰੱਖਿਆ ਦੇ ਮੋਰਚੇ 'ਚ ਇੱਕ ਵੱਡੀ ਕਾਰਵਾਈ ਕੀਤੀ ਹੈ ਪੁਲਿਸ ਨੇ ਕੇਂਦਰੀ ਏਜੰਸੀ ਨਾਲ ਮਿਲ ਕੇ ਦੋ ਨੌਜਵਾਨਾਂ ਨੂੰ ਆਰਪੀਜੀ 22 ਰੈਕਟ ਲਾਂਚਰ ਸਮੇਤ ਗ੍ਰਿਫਤਾਰ ਕਰ ਲਿਆ ਹੈ ਦੋਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ ਹੈ ਐਸਐਸਪੀ ਦਿਹਾਤੀ ਅੰਮ੍ਰਿਤਸਰ ਦੇ ਅਨੁਸਾਰ ਨੌਜਵਾਨ ਆਈਐਸਆਈ ਨਾਲ ਜੁੜੇ ਹਥਿਆਰਬੰਦ ਹੈਂਡਲਰਾਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਸਨ ਇਹਨਾਂ ਦੋਨਾਂ ਨੌਜਵਾਨਾਂ ਦੀ ਉਮਰ ਮਹਿਜ਼ 18 ਤੋਂ 19 ਸਾਲ ਦੱਸੀ ਜਾ ਰਹੀ ਹੈ ਅਤੇ ਇਹ આરોપી ਪੈਸਿਆਂ ਦੇ ਲਾਲਚ ਵਿੱਚ ਇਹ ਅਜੀਬੀ ਵਾਰਦਾਤ ਨੂੰ ਅੰਜਾਮ ਦੇਣ ਰਹੇ ਸਨ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗੁਆਂਡੀ ਮੁਲਕ ਹੈ ਉਹਦੀ ਜਿਹੜੀ ਏਜੰਸੀ ਆਈਐਸਏ ਉਹ ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਡੀ ਦੇਸ਼ ਸਾਡਾ ਉਹ ਕਰਦਾ ਹੈ ਮਾਣਯੋਗ ਡੀਟੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਹੈ ਤੇ ਸਮੁੱਚੀ ਬਾਰਡਰ ਰੇਂਜ ਪੁਲਿਸ ਡਾਕਟਰ ਨਾਨਕ ਸਿੰਘ ਡੀਏਜੀ ਬਾਰਡਰ ਰੇਂਜ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਨੇ ਆ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਫੋਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦੇ ਹਾਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਸੀ ਕਰਕੇ ਰੱਖੀਏ ਇਸੇ ਲੜੀ ਤ ਹੈ ਸਾਡੀ ਜਿਹੜੀ ਸਪੈਸ਼ਲ ਸੈਲ ਦੀ ਟੀਮ ਹੈ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦੀ ਇਹ ਦੋਵੇਂ ਇੱਥੇ ਠਾਰੀ ਲਾਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਘੀਨ ਕਿਸਮ ਦਾ ਜਿਹੜਾ ਵੈਪਨ ਆਰਪੀਜੀ 22 ਐਂਟੀ ਟੈਂਕ ਮਿਸਾਈਲ ਐਂਟੀ ਟੈਂਕ ਜਿਹੜਾ ਹੈਗਾ ਵੈਪਨ ਹੈ ਉਹ ਇਹਨਾਂ ਕੋਲ ਸੀਗਾ ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੇ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਉਹ ਅਸੀਂ ਫੋਇਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ ਰਿਸ਼ਤੇਦਾਰ ਹੈ ਵਿੱਕੀ ਨਾਂ ਦਾ ਵਿਅਕਤੀ ਹੈ ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ ਐਨਡੀਪੀਆਰ ਐਕਟ ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ 'ਤੇ ਸੀਗੇ ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਟੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ ਜਿਹਦੇ ਬਾਰੇ ਅਸੀਂ ਬਹੁਤ ਹੀ ਡੰਗਾਈ ਚ ਪੁੱਛਗਿਛ ਕਰਾਂਗੇ ਸਾਰੀਆਂ ਏਜੰਸੀਆਂ ਇਹਦੇ ਬਾਰੇ ਡੰਗਾਈ ਚ ਪੁੱਛਗਿਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਣਗੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸਰ ਇਹਨਾਂ ਦਾ ਕੋਈ ਫੋਰਦੀ ਕੀ ਬਰਾਮਦ ਹੋ ਯਾਰ ਇਹਨਾਂ ਕੋਲੋਂ ਇੱਕ ਫੋਨ ਤੇ ਇੱਕ ਮੋਟਰਸਾਈਕਲ ਹਜੇ ਫਿਲਹਾਲ ਅਸੀਂ ਬਰਾਮਦ ਕੀਤਾ ਬਾਕੀ ਇਹਨਾਂ ਦੀ ਡਿਟੇਲ ਚ ਅਸੀਂ ਪੁੱਛਗਿਛ ਕਰਾਂਗੇ ਤੇ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਰਮਜ਼ ਇਮਿਊਨੀਸ਼ਨ ਹੈਗਾ ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਰਿਕਵਰ ਕਰਾਵਾਂਗੇ। ਲਾਲਚ ਵੀ ਦਿੱਤਾ ਗਿਆ ਸੀ ਪੈਸੇ ਦਾ ਲਾਲਚ ਸੀ ਕਿਸ ਤਰੀਕੇ ਨਾਲ ਕੰਮ ਕਰਦੇ ਹੁੰਦੇ ਸੀ। ਜੀ ਬਿਲਕੁਲ ਜੀ ਇਹਨਾਂ ਦੀ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ 18-19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ। ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ ਚੰਦ ਪੈਸਿਆਂ ਦੇ ਬਦਲੇ। ਇਹ ਦੇਸ਼ದ್ರੋਹੀ ਦੀਆਂ ਗਤਵਿਧੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ ਨੂੰ ਬਹੁਤ ਹੀ ਮੰਦ ਭੱਗਾ ਇਹਨਾਂ ਦੇ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਘਰ ਕਿ ਰਹਿੰਦੇ ਸਰ ਇਹ ਕਹੇ ਕਹੇ ਦੂਜੇ ਦੇ ਬੇਨਾ ਕਰਨਾ ਕਿ ਉਹਨਾਂ ਨੇ ਇਹ ਇਹ ਡਿਟੇਲ ਚ ਅਸੀਂ ਪੁੱਛਗੇ ਜਿਨ੍ਹਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟਸ ਕੀ ਸੀਗੇ ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਹਜੇ ਫਿਰੋਜ਼ਪੁਰ ਜ਼ਿਲ੍ਹੇ ਚ ਬੰਦ ਹੈ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ ਚ ਸੀਗਾ ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਸਿਰਫ ਉਹ ਐਨਡੀਪੀਐਸ ਐਕਟ ਹੈ ਤੇ ਉਹਦੇ ਅਗੇਂਸਟ ਕੇਸ ਰਜਿਸਟਰਡ ਹੈ 500 ਗ੍ਰਾਮ ਹਿਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਗ੍ਰਾਮ ਦੀ ਹੋ ਰਹੀ ਸੀ ਉਹ ਹੀ ਹੈ ਜਿਹੜਾ ਪਾਕਿਸਤਾਨ ਨਕਰ ਟੈਂਟ ਚ ਹੋ ਸੀਗਾ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਆਏ ਸਹੀ ਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕੈਂਪੇਨ ਸੀਗੇ ਇਹ ਮੋਰੀ ਬਣੇ ਸੀਗੇ ਉਹਨਾਂ ਦੇ ਬਾਕੀ ਇਹਨਾਂ ਨੂੰ ਲੈ ਆ ਕੇ ਡਿਟੇਲਸ ਪੁੱਛ ਕੇ ਕਰਾਂਗੇ ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਚ ਹੈ ਜੀ ਇਹ ਫਸਟ ਟਾਈਮ ਕਿ ਪੜਿਆ ਗਿਆ ਹੈ ਐਂਟੀ ਟੈਂਕ ਟੈਂਕ ਰਾਕਟ ਐਡਵਾਂਸਡ ਨਹੀਂ ਜੀ ਪਹਿਲਾਂ ਵੀ ਇਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ 'ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਹਾਲੀ ਜਿਹੜਾ ਆਪਣਾ ਪਲੇ ਸਟੇਸ਼ਨ ਸੀਗਾ 2022 'ਚ ਉੱਥੇ ਇਹਨਾਂ ਨੇ ਹਮਲਾ ਕੀਤਾ ਸੀਗਾ ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨਸ ਦੀ ਹੋਈ ਹੈ ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੌਇਲ ਕਰ ਦਿੱਤਾ ਹੈ। ਕ੍ਰਿਮੀਨਲ ਰਿਪੋਰਟ ਕੀ ਇਹਨਾਂ ਦੋਨਾਂ ਬੱਚਿਆਂ ਦਾ? ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਚ ਬੰਦਾ ਉਹਦੇ ਅਗੇਂਸਟ ਐਨਡੀਪੀਐਸ ਐਕਟ ਹੈ ਤੇ ਕੇਸ ਵਿੱਚ ਇਸ ਜਿਹੜਾ ਆਰਡੀਐਕਸ ਦੇ ਜਿਹੜੇ ਹੈਂਡਲਰ ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ ਅਸੀਂ ਪਹਿਲਾਂ ਉਹਨੂੰ ਵਿੱਕੀ ਨੂੰ ਲੈ ਕੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਰਸ ਨੇ ਜਿਹੜੇ ਆਈਐਸਆਈ ਦੇ ਕਿਹੜੇ-ਕਿਹੜੇ ਬੰਦੇ ਨਾਲ ਟੱਚ ਸੀਗੇ ਅਸੀਂ ਸਾਰੀ ਬਿਲਕੁਲ ਲ ਇਹ ਬੀਕੀ ਆਈ ਨਾਲ ਅਸੋਸੀਏਟਿਡ ਸੀਗੇ ਜੀ ਸਰ ਇਨਪੁਟ ਸੀ ਕੀ ਪਹਿਲਾਂ ਪੁਲਿਸ ਨੂੰ ਕਿਉਂਕਿ ਇਹ ਕਿਹਾ ਜਾ ਰਿਹਾ ਸੀਗਾ ਕਿ ਦਿਵਾਲੀ ਤੇ ਅਸੀਂ ਧਮਾਕੇ ਕਰ ਸਕਦੇ ਹਾਂ ਕਾਫੀ ਵੀਡੀਓਜ਼ ਵੀ ਆ ਰਹੀਆਂ ਸੀਗੀਆਂ ਵੌਇਸ ਮੈਸੇਜਸ ਵੀ ਆ ਰਹੇ ਸੀ ਕਿ ਇਨਪੁਟ ਸੀ ਕੀ ਸਭ ਤੁਹਾਨੂੰ ਬਿਲਕੁਲ ਜੀ ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਸਾਹਿਬ ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ ਤੁਸੀਂ ਦੇਖਿਆ ਹੋਵੇਗਾ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮਿਨੇਸ਼ਨ ਕੀਤੀ ਸੀ ਨਾਈਟ ਡੋਮਿਨੇਸ਼ਨ ਕੀਤੀ ਸੀ ਸਾਰੇ ਜਿਹੜੇ ਸਾਡੇ ਦੁਕਾਨਾਂ ਸਿਗੀਆਂ ਜਿਹੜੇ ਸਾਡੇ ਮੇਨ ਕਸਬੇ ਨੇ ਜਿਹੜੀਆਂ ਟਾਊਨਸ ਨੇ ਸਾਡੇ ਉੱਤੇ ਡੋਮਿਨੇਸ਼ਨ ਕਰ ਰਹੇ ਸੀਗੇ ਇਸੇ ਤਹਿ ਤਸੀਮ ਬਿਲਕੁਲ ਸਖਤਾਈ ਨਾਲ ਕੰਮ ਕਰਦੇ ਆ ਹੋਏ ਆ ਏ ਆਪਣੇ ਮਨਸੂਬਿਆਂ ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੇ ਉਸੇ ਕਾਬੂ ਕਰ ਲਿਆ ਲਗਾਤਾਰ ਇਹ ਭੇਜ ਰਹੇ ਸੀ ਗ੍ਰਨੇਡ ਕਨੇਡਾ ਤੋਂ ਦੋ ਆਏ ਸੀ ਫਿਰ ਕਨੇਡIAN ਕਾਬਰੇਟਡ ਆਡੀਅੰਸੇ ਕਹਿੰਦੀ ਤੈਨ ਸੀਗੇ ਤੇ ਉਹ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ ਤੁਸੀਂ ਇਹਨੂੰ ਰਿਕਵਰ ਕਰ ਰਹੇ ਇਹਦਾ ਮਤਲਬ ਕਿ ਉਹ ਵੈਲ ਪਲਾਨਿੰਗ ਲੱਗੇ ਹੋਏ ਨੇ ਇਹਨਾਂ ਨੇ ਪੁੱਛ ਕੇ ਚ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ ਕਿਉਂਕਿ ਤੁਸੀਂ ਸਾਰੇ ਗ੍ਰਨੇਡ ਵੀ ਫੜ ਲਿਆ ਅੱਗੇ ਫੜ ਲਿਆ ਅਕਸਰ ਉਹ ਨੁਕਸਾਨ ਕਿਸੇ ਕਰਨਾ ਚਾਹੁੰਦੇ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਇਹ ਪੰਜਾਬ ਪੁਲਿਸ ਸਿਟੀ ਬਹਾਦਰ ਫੋਰਸ ਹੈ ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਜਿਹੜੀ ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਬਟ ਪੰਜਾਬ ਪੁਲਿਸ ਇੰਨੀ ਬਹਾਦਰ ਇੰਨੀ ਜਿਹੜੀ ਕਾਮਯਾਬ ਫੋਰਸ ਹੈ ਜਿਹੜੀ ਇੱਕ ਪੂਰੇ ਗਵਾਂਢੀ ਦੇਸ਼ ਤੇ ਜਿਹੜੇ ਮਾੜੇ ਮਨਸੂਬੇ ਨੇ ਉਹਨਾਂ ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ਹਾਂ ਅਸੀਂ बार-बार ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ ਇੱਥੇ ਦਾ ਮਾਹੌਲ ਉਹ ਬਿਲਕੁਲ ਸਖਾਵਾਂ ਬਿਲਕੁਲ ਵਧੀਆ ਤਰੀਕੇ ਨਾਲ ਰਾਕਟ ਵਾਹਨ ਕਿੱਥੋਂ ਇਹਨਾਂ ਨੇ ਹਾਸਲ ਕੀਤਾ ਤੇ ਕਿੱਥੇ ਲੁਕੋ ਕੇ ਰੱਖਿਆ ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀ ਮੰਗਾਇਆ ਸੀਗਾ ਤੇ ਜਿਵੇਂ ਇਹ ਆਪਣੇ ਦੋਵੇਂ ਵਿਅਕਤੀ ਸੀਗੇ ਇਹਨਾਂ ਨੇ ਕਿਤੇ ਇਹ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਹੈ ਇਹ ਮਹਿਕ ਕਿੱਥੋਂ ਦੀ ਨੇ ਇਹ ਮਹਿਕ ਇਹ ਇੱਕ ਹੈਗਾ ਜੀ ਮਹਿਕ ਜਿਹੜਾ ਹੈਗਾ ਇਹ ਵਡਾਲੀ ਦਾ ਹੈ ਛਾਟੇ ਦਾ ਤੇ ਆਦੀ ਹੈਗਾ ਇਹ ਜਠੌੜਪਿੰਡ ਦਾ ਹੈ ਜੀ ਇਹ ڪرੰਡੇ ਠਾਣੇਸ ਪਿੰਡ ਦਾ ਸਰ ਸਮਾਰੰਧਿਆ ਇਹਨਾਂ ਨੂੰ ਕਾਬੂ ਕਰ ਦਿੱਤਾ ਗਿਆ ਜੇਕਰ ਇਹ ਚੱਲ ਜਾਂਦੀ ਤਾਂ ਫਿਰ ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਦੇਖੋ ਜੀ ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ፕሮਪेलर ਹੈਗਾ ਵੀ ਟੈਂਕ ਨੂੰ ਵੀ ਉਡਾ ਸਕਦਾ ਹੈ ਉਹਦੇ ਤੇ ਯੂਜ਼ ਹੁੰਦੇ ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਧਮਾਕਾ ਹੋਏਗਾ ਟੈਂਕਸ ਸਰ ਬੈਟਲ ਦੇ ਉਹ ਕਿੱਡੇ ਜ਼ਿਆਦਾ ਆਪਣੇ ਕਾਮਯਾਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜੜਾ ਸਕਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਸੀ ਸਰ ਇਹ ਬੇਸਿਕਲੀ ਅਸੀਂ ਥੋੜਾ ਜਿਹਾ ਲੰਘਾਈ ਨਾਲ ਜੇ ਦੇਖੀਏ ਅਫਸਰ ਸੀਪੀ ਦੇ ਸੀਪੀ ਸਭ ਦੀ ਗੱਲ ਕਰੀਏ ਉਹ ਵੀ ਵਾਰ-ਵਾਰ ਕਹਿੰਦੇ ਨੇ ਮੌਜੂਦਾਨਾਂ ਨੂੰ ਫੀਲ ਕਰਦੇ ਨੇ कि 10 20 ਹਜ਼ਾਰ ਦਾ ਲਾਲਚ ਦਿੰਦੇ ਨੇ ਇਹਨਾਂ ਲੜਕੀਆਂ ਨੂੰ ਕਿੰਨਾ ਲਾਲਚ ਦਿੱਤਾ ਗਿਆ ਤੇ ਨੌਜਵਾਨ ਜਿਹੜੇ ਅੱਜ ਕਮਨ ਸਰਕੀ ਕੀ ਹੈ ਤੁਸੀਂ ਉਹਨਾਂ ਨੂੰ ਕੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਲਾਲਚ ਦੇ ਲੈ ਕੇ ਪੈਸੇ ਵੀ ਮਿਲਦੇ ਹੈਗੇ ਡਰੱਗਿਸਟ ਜਿਹੜੇ ਹੈਗੇ ਨੇ ਉਹਨਾਂ ਨੂੰ ਉਹ ਲਾਲਚ ਦੇ ਕੇ ਕੰਮ ਕਰਵਾਦੇ ਨੇ ਕੋਈ ਚੀਜ਼ ਚੰਮਤ ਨਹੀਂ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਬਾਹਰ ਬੈਠ ਕੇ ਜਿਹੜੇ ਹੈਂਡਲਰ ਬਣ ਜਾਂਦੇ ਨੇ ਇਹ ਤੁਹਾਨੂੰ بڑے بڑے ਖੁਆਬ ਸਜਾ ਕੇ ਦੱਸਣਗੇ ਕਿ ਤੁਹਾਨੂੰ ਅਸੀਂ 1 ਲੱਖ ਰੁਪਿਆ ਦੇ ਦਾਂਗੇ 2 ਲੱਖ ਦੇ ਦਾਂਗੇ ਜੇ ਹੋਰ ਨਹੀਂ ਤਾਂ ਤੁਹਾਡੇ ਤੋਂ ਜਿੰਨਾ ਮਾੜਾ ਕੰਮ ਕਰਾਣਾ ਉਹਨਾਂ ਵੱਡਾ ਲਾਲਚ ਦੇਣਗੇ ਜੇ ਤੁਸੀਂ ਕਹਿ ਦੇਣਗੇ ਤੁਹਾਨੂੰ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਬੰਬ ਲਾ ਕੇ ਉਡਾ ਦਿਓ ਤੇ ਤੁਹਾਨੂੰ ਅਸੀਂ ਬਾਹਰ ਬੁਲਾ ਲਾਂਗੇ ਜੀ ਤੁਹਾਨੂੰ ਇਸ ਦੇਸ਼ ਚੋਂ ਕੱਢ ਲਾਂਗੇ ਤੇ ਹੁੰਦਾ ਇਹਦੇ ਚ ਕੱਖ ਨਹੀਂ ਜਿਹੜੇ ਵੀ ਤੁਸੀਂ ਵਿਅਕਤੀ ਫੜੇ ਗਏ ਨੇ ਜਿਹੜੇ ਬੱਚੇ ਫੜੇ ਗਏ ਨੇ ਗੁੰਮਰਾਹ ਕਰਕੇ ਕਿਸੇ ਨੂੰ 5000 ਕਿਸੇ ਨੂੰ 10000 ਇਸ ਤੋਂ ਵੱਧ ਕਿਸੇ ਨੂੰ ਰਕਮ ਨਹੀਂ ਦਿੱਤੀ ਜਾਂਦੀ ਨਾ ਤੁਹਾਡੀ ਪੈਰਵਾਹੀ ਕੀਤੀ ਜਾਂਦੀ ਕੁਝ ਨਹੀਂ ਕੀਤਾ ਜਾਂਦਾ ਮੈਂ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਚੰਗੇ ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰੋ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਇਹ ਜਿਹੜੇ ਚੱਕਰਾਂ ਚ ਜਿਹੜੇ ਗੈਂਗਸਟਰ ਬਾਦ ਜਿਹੜੇ ਆਪ ਬਾਹਰ ਬੈਠੇ ਨੇ ਤੇ ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਫਿਰੋਤੀਆਂ ਮੰਗਣ ਦੀ ਕੋਸ਼ਿਸ਼ ਕਰਦੇ ਨੇ ਇਹ ਚੀਜ਼ਾਂ ਤੋਂ ਆਪਾਂ ਬਾਹਰ ਆਈਏ ਨਾਲ ਹੀ ਨਾਲ ਮੈਂ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਇਹਨਾਂ ਦੇ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਰੱਖੋ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਚ ਇਨਵੋਲਡ ਨੇ ਕਿਹੜੀ ਉਹਨਾਂ ਦੀ ਸੰਗਤ ਹੈ ਤਾਂ ਕਿ ਆਪਾਂ ਨੂੰ ਪਹਿਲਾਂ ਤੋਂ ਹੀ ਅੰਦੇਸ਼ਾ ਹੋ ਸਕੇ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਸ ਕਿਸ ਤਰੀਕੇ ਦਾ ਪਵਿੱਖ ਦੇਣਾ ਚਾਹੁੰਦੇ ਹਾਂ ਦੋ ਲੋਕਪਿੰਦੇ ਸਰ ਬੱਗੇ ਤਾਂ ਲੱਗ ਇੱਕ ਅਲੱਗ ਜਿਹੀ ਮੈਂ ਤੁਹਾਨੂੰ ਦੱਸਿਆ ਇੱਕ ਵਡਾਲੇ ਦਾ ਹੈ ਜੀ ਛਾਟੇ ਦਾ ਇੱਕ ਜਠੋਲ ਦਾ ਹੈ ਜੀ ਠੀਕ ਹੈ ਸਰ ਠੀਕ ਹੈ ਬੋਲੇ ਭਾਈ ਚਲੋ ਜੀ ਅੱਛਾ ਬੱਗਾ ਜੀ ਦਾ ਇੱਕ ਐਸਐਸਪੀ ਮਨਿੰਦਰ ਸਿੰਘ ਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ ਅਤੇ ਨੌਜਵਾਨਾਂ ਨੂੰ ਗਲਤ ਰਾਹ ਤੇ ਨਾ ਜਾਣ ਦੀ ਵੀ ਅਪੀਲ ਕੀਤੀ ਹੈ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ